ਇਹ ਤੇ ਸੋਨੇ ਦਾ ਵੀ ਫਿਰਿਆ ਪਾਣੀ।
ਹਾਂਜੀ, ਇਹ ਸੋਨੇ ਦਾ ਪਾਣੀ ਚੜਿਆ ਹੈ।
ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੱਥ ਲਿਖਤ।
ਇਹ ਦਸ਼ਮ ਗ੍ਰੰਥ ਨੇ। ਜੈਪੁਰ ਦਾ ਸਭ ਤੋਂ ਪਹਿਲਾ ਜਿਹੜਾ ਗੁਰਦੁਆਰਾ ਹੈ। ਹਾਂਜੀ।
ਤਾਂ ਤੁਸੀਂ ਐਡਰੈਸ ਸੁਣ ਹੀ ਲਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਨਾਨਕ ਸਤਸੰਗ ਸਭਾ ਤੇ ਰਾਜਿਆਂ ਨੇ ਇਹ ਗੁਰਦੁਆਰਾ ਸਾਹਿਬ ਵਾਸਤੇ ਜਗ੍ਹਾ ਦੇ ਦਿੱਤੀ ਸੀਗੀ। ਇਹ ਦੁਕਾਨਾਂ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਪੁਰਾਣੀਆਂ ਪੁਰਾਣੇ ਕਿਰਾਏ ਤੇ ਚੱਲ ਰਹੀਆਂ ਨੇ ਤੇ ਉੱਪਰ ਗੋਦਾਮ ਦਿੱਤੇ ਹੋਏ ਆ ਦੁਕਾਨਾਂ ਵਾਲਿਆਂ ਨੂੰ। ਤੇ ਆਜੋ ਆਪਾਂ ਦਰਸ਼ਨ ਕਰਦੇ ਆ। ਇੱਥੇ ਪੁਰਾਤਨ ਸ਼ਸਤਰ ਪਏ ਆ ਗੁਰਦੁਆਰਾ ਸਾਹਿਬ ਵਿਖੇ ਤੇ ਪੁਰਾਤਨ ਹੀ ਸਰੂਪ ਨੇ ਇੱਥੇ। ਇੱਕ ਦਸਮ ਦਾ ਸਰੂਪ ਹੈ ਤੇ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹਨਾਂ ਦੀ ਸੇਵਾ ਹੋ ਗਈ ਹੈ। ਤੇ ਇੱਥੇ ਸਤਿਕਾਰਯੋਗ ਜਸਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ, ਤੇ ਆਪਾਂ ਇੱਥੇ ਦਰਸ਼ਨ ਕਰਾਂਗੇ ਹੁਣ ਸ਼ਸਤਰਾਂ ਦੇ ਤੇ ਪਾਵਨ ਸਰੂਪਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਆਪਾਂ ਕਰੀਏ ਦਰਸ਼ਨ ਫਿਰ ਸ਼ਸਤਰਾਂ ਦੇ।
ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਸ਼ਸਤਰਾਂ ਦੇ ਕਰਦੇ ਹਾਂ ਦਰਸ਼ਨ।
ਹਾਂਜੀ।
ਆਜੋ ਇੱਧਰੋਂ ਦੀ,
ਹਾਂਜੀ।
ਕਿਉਂਕਿ ਜਗ੍ਹਾ ਇੱਥੇ ਘੱਟ ਹੈ। ਪੁਰਾਣੇ ਅਸਥਾਨ ਨੇ ਇਹ, ਪੁਰਾਣੇ ਸ਼ਸਤਰ ਵਾਕਈ। ਤੇ ਆਹ ਤੁਸੀਂ ਦਰਸ਼ਨ ਕਰੋ ਪੁਰਾਣੀ ਕਿਰਪਾਨ ਦੇ, ਕਢਾਈ ਦੇਖੋ, ਇਹ ਦੇਖੋ ਕੱਟ।
ਇੱਥੇ ਗ- ਇੱਧਰ ਇਹਦੇ 'ਚ ਨਕਾਸ਼ੀ ਵੀ ਕੀਤੀ ਹੋਈ ਹੈ, ਜੋ ਤੁਸੀਂ ਹੋਰ ਕੋਲ ਜਾ ਕੇ ਦੇਖੋਗੇ ਤੇ ਹੁਣ ਤੋਂ ਸੋਨੇ ਦਾ ਇਹਦੇ ਉਤਰ ਗਈ।
ਅੱਛਾ, ਸਫਾਈ ਹੋਣ ਦੀ ਹੈ ਨਾ।
ਹਾਂਜੀ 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 ਹਾਂਜੀ।
ਇਹ ਤੇ ਸੋਨੇ ਦਾ ਵੀ ਫਿਰਿਆ ਪਾਣੀ।
ਹਾਂਜੀ ਹਾਂਜੀ ਹਾਂਜੀ। ਇਹਦੇ ਸੋਨੇ ਦੇ ਕੀਤੇ ਹੋਏ ਸੀ, ਪਰ ਹੁਣ ਤੋਂ ਥੋੜਾ ਜਿਹਾ ਟਾਈਮ ਹੋ ਕੇ ਥੋੜਾ ਜਿਹਾ ਹੋ ਗਿਆ।
ਅੱਛਾ, ਹਾਂ, ਸਫਾਈ ਹੋਣ ਦੀ ਹੈ ਨਾ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ
ਤੇ ਹੁਣ ਇਹ ਸ਼੍ਰੀ ਸਾਹਿਬ ਨੇ, ਇਹਦੇ 'ਚ ਸੋਨੇ ਦਾ ਪਾਣੀ ਚੜਿਆ ਹੈ।
ਓਕੇ, ਇਹ ਪਤਾ ਕੁਛ ਕਦੋਂ ਦੀਆਂ ਨੇ, ਕਿਸ ਸਮੇਂ ਦੀਆਂ ਨੇ, ਕਿਸ ਤਰ੍ਹਾਂ ਹੈਗੀਆਂ ਨੇ?
ਇਹ ਘੱਟ ਤੋਂ ਘੱਟ ਸੌ ਸਾਲ ਦੇ ਉੱਤੇ ਦੀ ਹੈ।
ਇਹ ਕਿਰਪਾਨਾਂ?
ਹਾਂ, ਇਹ ਕਈ ਕਿਰਪਾਨਾਂ ਜਦੋਂ ਉਸ ਟਾਈਮ ਇਸ ਗੁਰਦੁਆਰੇ ਨੂੰ ਅਹ, ਸਥਾਪਿਤ ਕੀਤਾ ਸੀ ਤਾਂ ਰਾਜ ਘਰਾਣੇ ਦੇ ਤਰਫੋਂ ਇੱਕ ਕੁਝ ਕਿਰਪਾਨਾਂ ਤੇ ਇੱਥੇ ਭੇਟ ਹੋਈ ਸੀ।
ਜੀ।
ਤੇ ਇਹ ਹਾਂਜੀ ਹਾਂਜੀ।
ਅੱਛਾ, ਇਹ ਰਾਜ ਘਰਾਣਿਆਂ ਵੱਲੋਂ ਦਿੱਤੀਆਂ ਗਈਆਂ ਸੀਗੀਆਂ ਜੀ।
ਤੇ ਉਸ ਟਾਈਮ ਦੇ ਜਿਹੜੇ ਸਿੰਘ ਵੀ ਸੀਗੇ ਤੇ ਉਹ ਵੀ ਰੱਖਦੇ ਸੀ।
ਜੀ।
ਤੇ ਬਾਕੀ ਇਹ ਤੁਸੀਂ ਜੋ ਪੇਂਟਿੰਗ ਦੇਖਦੇ ਹੋ, ਇਹ ਸ਼ਾਇਦ ਦਸੋਂ ਗੁਰੂਆਂ ਦੀ ਹੈ ਤੇ ਇਹਨਾਂ ਦੇ ਵੀ ਇਹ ਸੋਨੇ ਦਾ ਪਾਣੀ ਚੜਿਆ ਹੈ।
ਇਹ ਸੋਨੇ ਦਾ ਕੰਮ ਹੋਇਆ ਹੋਇਆ।
ਹਾਂ, ਇਹ ਵੀ ਘੱਟ ਤੋਂ ਘੱਟ ਸੌ ਡੇਢ ਸੌ ਸਾਲ ਪੁਰਾਣੀ ਹੈ।
ਤੇ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਸਰੂਪਾਂ ਦੇ। ਲਓ ਜੀ, ਇਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੱਥ ਲਿਖਤ।
ਹਾਂਜੀ।
ਇਹ ਬਹੁਤ ਭਾਰੀ ਨੇ ਸਰੂਪ, ਤੇ ਇੱਧਰੋਂ ਨੇੜਿਓਂ ਦਰਸ਼ਨ ਕਰਾਇਓ, ਇਹਨਾਂ ਦੀ ਸੇਵਾ ਹੋ ਗਈ ਹੈ। ਆਹ ਦੇਖੋ, ਕਰੋ ਦਰਸ਼ਨ ਇੱਧਰੋਂ ਦੀ। ਇਹ ਸਰੂਪ ਦਰਅਸਲ ਆਹ ਦਿਖਾਇਓ ਜਰਾ, ਇਹ ਹੈਗੇ ਨੇ ਚਾਰ ਸੌ ਇੱਕੀ ਸੰਮਤ ਨਾਨਕਸ਼ਾਹੀ ਹੈ
ਹਾਂਜੀ।
ਤੇ ਪੰਜ ਸੌ ਕੁਛ ਚੱਲਦੀ ਹੈ, ਸਵਾ ਕੁ ਸੌ ਸਾਲ ਹੋ ਗਿਆ ਮੇਰੇ ਖਿਆਲ ਹਿਸਾਬ ਨਾਲ।
ਹਾਂਜੀ ਹਾਂਜੀ।
ਤੇ ਬੜਾ ਸੋਹਣਾ। ਤੇ ਆਹ ਦੇਖੋ, ਇਹ ਸਰੂਪਾਂ ਦਾ ਪਤਾ ਕੁਛ ਵੀ ਕਿਸ ਤਰ੍ਹਾਂ ਆਏ, ਕਦੋਂ ਆਏ, ਕਿਸ ਤੋਂ ਆਏ?
ਇਹ ਜਦੋਂ ਇਸ ਟਾਈਮ ਮਤਲਬ ਜੈਪੁਰ 'ਚ ਜੈਪੁਰ ਦੇ ਰਾਜਾ ਨੇ ਜਦੋਂ ਅਹ, ਜਿਹੜੀ ਇਹ ਪਰਿਵਾਰਾਂ ਨੂੰ ਲਾਹੌਰ ਤੋਂ ਬੁਲਾ ਕੇ ਇੱਥੇ ਵਸਾਇਆ ਸੀ।
ਜੜੀਏ ਜੜੀਏ ਜਿਨ੍ਹਾਂ ਨੂੰ ਜਿਹੜੇ ਸੁਨਿਆਰ ਹੁੰਦੇ ਆ।
ਜਿਹੜੇ ਸੁਨਿਆਰ ਹੁੰਦੇ ਨੇ, ਜੜਾਈ ਦਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਇੱਥੇ ਬੁਲਾ ਕੇ ਇੱਥੇ ਵਸਾਇਆ ਸੀ ਉਸ ਟਾਈਮ ਰਾਜਾ ਸਾਹਿਬ ਨੇ।
ਜੀ ਜੀ। ਅੱਛਾ।
ਤੇ ਜਦੋਂ ਫਿਰ ਉਹਨਾਂ ਨੇ ਇੱਥੇ ਵਸਾਇਆ ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਜਗ੍ਹਾ ਦੀ ਜਾਏ, ਅਸੀਂ ਗੁਰਦੁਆਰਾ ਬਣਾਉਣਾ ਹੈ।
ਅੱਛਾ।
ਫਿਰ ਇਹ ਗੁਰਦੁਆਰੇ ਦੀ ਜਗ੍ਹਾ ਉਹਨਾਂ ਨੂੰ ਦਿੱਤੀ ਗਈ।
ਜੀ।
ਫਿਰ ਗੁਰਦੁਆਰਾ ਸਥਾਪਿਤ ਹੋਇਆ। ਫਿਰ ਉਸ ਟਾਈਮ ਦੇ ਗ੍ਰੰਥ ਸਾਹਿਬ ਇੱਥੇ ਆਏ ਨੇ।
ਅੱਛਾ, ਉਦੋਂ ਦੇ ਆਏ ਨੇ।
ਹਾਂਜੀ।
ਤੇ ਇਹ ਪਹਿਲਾਂ ਕਿੱਥੇ ਸੀਗੇ ਸਰੂਪ ਆਪਣੇ?
ਪਹਿਲਾਂ ਇਹ ਆਰਡਰ ਦੇ ਕੇ ਬਣਾਏ ਸੀ, ਮਤਲਬ ਉਸ ਟਾਈਮ ਜਿੱਥੇ ਆਪਾਂ ਉਸ ਟਾਈਮ ਤੋਂ ਇਹ ਛਪਾਈ ਚੱਲਦੀ ਨਹੀਂ ਸੀ, ਉਸ ਸਮੇਂ ਹਸਤ ਲਿਖਿਤ ਤੇ ਹਾਂ ਇਹੀ ਚੱਲਦੇ ਸੀ।
ਹਾਂਜੀ ਹਾਂਜੀ। ਹੱਥ ਲਿਖਤ ਹੁੰਦੇ ਸੀਗੇ ਉਦੋਂ। ਜੀ। ਤੇ ਬੜੇ ਪੁਰਾਣਾ।
ਤੇ ਉਸ ਤੋਂ ਪਹਿਲਾਂ ਕਿੱਥੇ ਕਿੱਥੋਂ ਤੋਂ ਆਏ ਨੇ, ਇਹਦੀ ਥੋੜੀ ਜਿਹੀ ਜਾਣਕਾਰੀ ਹੋਰ ਆਪਾਂ ਨੂੰ ਡੀਪ ਜਾਣਾ ਪੈਣਾ, ਤੇ ਪੁਰਾਣੇ ਲੋਕਾਂ ਨੂੰ ਫਿਰ ਜਦ ਆਪਾਂ ਮਿਲਣਗੇ।
ਹਾਂ, ਆ ਆ ਦਿਖਾਇਓ ਜਰਾ ਇੱਧਰ ਦੀ।
ਇਹ ਦਸ਼ਮ ਗ੍ਰੰਥ ਨੇ।
ਦਸਮ ਗ੍ਰੰਥ ਦਾ ਪਹਿਲਾ ਅੰਗ ਹੈ, ਪਹਿਲਾ ਪੱਤਰ, ਤੇ ਬੜਾ ਪੁਰਾਣਾ ਸਰੂਪ ਹੈ ਇਹ।
ਹਾਂ। ਹਾਂਜੀ।
ਬੜੀ ਸੋਹਣੀ ਲਿਖਾਈ ਹੈ ਨਾ
ਹਾਂ, ਇਹ ਤੋਂ ਹੋਰ ਵੀ ਪੁਰਾਣੇ ਨੇ।
ਜੀ। ਤੇ ਇਹ ਗੁਰਦੁਆਰਾ ਸਾਹਿਬ ਫਿਰ ਰਾਜਿਆਂ ਵੱਲੋਂ ਦਿੱਤੀ ਗਈ ਜਗ੍ਹਾ
ਹਾਂਜੀ। ਜੈਪੁਰ ਦਾ ਸਭ ਤੋਂ ਪਹਿਲਾ ਜਿਹੜਾ ਗੁਰਦੁਆਰਾ ਹੈ ਉਹ ਇਹੀ ਨੇ।
ਇਹ ਹੋਈ ਹੈ।
ਹਾਂ, ਇਹ ਤੇ ਇਹਦੇ ਨਾਲ ਦਾ ਇੱਕ ਤਿਤਲੀਆਂ ਦਾ ਚੌਕ ਹੈ, ਹੋਰ ਦੋ ਹੀ ਗੁਰਦੁਆਰੇ ਸਭ ਤੋਂ ਪਹਿਲਾਂ ਦੇ ਨੇ ਇੱਥੇ, ਬਾਕੀ ਸਾਰੇ ਗੁਰਦੁਆਰੇ ਉਸ ਤੋਂ ਬਾਅਦ ਹੀ ਬਣੇ ਨੇ।
ਅੱਛਾ, ਬਾਅਦ ਚ ਇੱਥੇ ਕੁੱਲ ਗੁਰਦੁਆਰੇ ਸਾਹਿਬ ਕਿੰਨੇ ਹੋਣੇ?
ਛੱਤੀ, ਪੈਂਤੀ ਤੋਂ ਛੱਤੀ ਗੁਰਦੁਆਰਾ ਸਾਹਿਬ ਜੈਪੁਰ 'ਚ।
ਛੱਤੀ ਗੁਰਦੁਆਰੇ ਪੂਰੇ ਜੈਪੁਰ ਦੇ ਵਿੱਚ ਵਿੱਚ ਕਾਫੀ ਗੁਰੂ ਘਰ ਨੇ।
ਹਾਂਜੀ ਹਾਂਜੀ। ਬਿਲਕੁਲ।
ਸੰਗਤ ਵੀ ਬਹੁਤ ਹੈ, ਰਾਤੀ ਮੈਂ ਦੇਖੀ ਹੈ ਸੰਗਤ, ਬਹੁਤ ਸੰਗਤ ਹੈ ਇੱਥੇ।
ਹਾਂਜੀ ਹਾਂਜੀ, ਸੰਗਤਾਂ ਵੀ ਬਹੁਤ ਨੇ ਤੇ ਇੱਥੇ ਸਮਾਗਮ ਵੀ ਚੱਲਦੇ ਨੇ, ਬਹੁਤ ਵਧੀਆ ਨੇ।
ਹਾਂਜੀ। ਹੂੰ
ਤੇ ਬਸ ਥੋੜਾ ਜਿਹਾ ਇਹੀ ਹੈ ਕਿ ਥੋੜਾ ਜਿਹਾ ਇੱਥੇ ਦੇ ਮਤਲਬ ਜਿਹੜੇ ਪਹਿਲਾਂ ਪਰਿਵਾਰ ਜਿਹੜੇ ਸਿਟੀ 'ਚ ਰਹਿੰਦੇ ਸੀ, ਹੁਣ ਉਹ ਬਾਹਰ ਨੂੰ ਨਿਕਲ ਗਏ, ਤੇ ਫਿਰ ਹੁਣ ਗੁਰਦੁਆਰਾ ਸਾਹਿਬ ਬਹੁਤ ਹੋ ਗਏ, ਤੇ ਇਸ ਕਰਕੇ ਇੱਥੇ ਸੰਗਤ ਘੱਟ ਗਈ।
ਜੀ, ਉਹ ਚਲੇ ਗਏ। ਹਾਂ, ਸੰਗਤ ਘੱਟ ਹੈ, ਸੰਗਤ ਹੈ,
ਹਾਂ, ਪਰ ਹਾਂ ਸੰਗਤ ਹੈਗੀ ਪਰ ਥੋੜੀ ਤੇ ਘੱਟ।
ਪਰ ਹੁਣ ਤੁਹਾਡੇ ਕੋਲ ਦਰਸ਼ਨ ਕਰਨ ਆਣ ਕਰਨਗੀਆਂ ਸੰਗਤਾਂ ਹੱਥ ਲਿਖਤਾਂ ਦੇ।
ਬਸ ਸਾਨੂੰ। ਹਾਂਜੀ ਹਾਂਜੀ।
ਅਹ ਠੀਕ ਹੈ। ਅਹ ਸੰਗਤਾਂ ਤਾਂ ਜਿਹੜੀਆਂ ਹੁਣ ਜੈਪੁਰ ਆਣ ਕਰਨਗੀਆਂ ਨਾ ਜੀ, ਇਹ ਕਿਹੜਾ ਏਰੀਆ ਪੈ ਜਾਂਦਾ ਤੁਹਾਡਾ?
ਇਸ ਕਰਕੇ ਅਸੀਂ ਮਹਾਰਾਜ। ਹਾਂਜੀ। ਇਹ ਚੌੜਾ ਰਸਤਾ ਪੈਂਦਾ ਹੈ, ਆਪਣਾ ਮੇਨ ਸਿਟੀ ਏਰੀਆ ਹੈ, ਮਤਲਬ ਜਿੱਥੇ, ਹਾਂਜੀ, ਜੈਪੁਰ ਦੇ ਵਿੱਚ।
ਮੇਨ ਸਿਟੀ ਏਰੀਆ, ਚੌੜਾ ਰਸਤਾ ਜੈਪੁਰ ਦੇ ਵਿੱਚ। ਇਹ ਹਵਾ ਮਹਿਲ ਤੋਂ ਮੇਰੇ ਖਿਆਲ ਦੋ ਕਿਲੋਮੀਟਰ ਹੋਣਾ, ਡੇਢ ਦੋ ਕਿਲੋਮੀਟਰ,
ਹ ਬਿਲਕੁਲ ਹਵਾ ਮਹਿਲ ਦੇ ਬਿਲਕੁਲ ਕਿਲੋਮੀਟਰ ਵੀ ਨਹੀਂ ਹੋਣਾ।
ਕਿਲੋਮੀਟਰ ਮਸਾਂ ਹੀ ਹੈ।
ਹਾਂਜੀ। ਮਤਲਬ ਤੁਸੀਂ ਸਾਹਮਣੇ ਅ, ਤ੍ਰਿਪੋਲੀਆ ਗੇਟ ਹੈ, ਤ੍ਰਿਪੋਲੀਆ ਗੇਟ ਦੇ ਬਿਲਕੁਲ ਸਾਹਮਣੇ ਦੇ ਪਾਸੇ ਹੋ, ਕਿਸੇ ਨੂੰ ਵੀ ਪੁੱਛੋ ਗੁਰਦੁਆਰਾ ਸਾਹਿਬ ਕਿੱਥੇ ਹੈ, ਉਹ ਤੁਹਾਨੂੰ ਦੱਸ।
ਹਾਂ, ਬਸ ਨੇੜੇ ਹੀ ਹੈ। ਜਿਹੜੀਆਂ ਵੀ ਸੰਗਤਾਂ ਇੱਥੇ ਜੈਪੁਰ ਆਣ, ਅਹ, ਹੱਥ ਲਿਖਤ ਸਰੂਪਾਂ ਦੇ ਦਰਸ਼ਨ ਕਰਨਾ ਚਾਹਣ ਜਾਂ ਪੁਰਾਤਨ ਸ਼ਸਤਰਾਂ ਦੇ ਜਿਹੜੇ ਰਾਜੇ ਮਹਾਰਾਜਾ ਵੱਲੋਂ ਇੱਥੇ ਭੇਟ ਕੀਤੇ ਗਏ ਆ, ਤਾਂ ਤੁਸੀਂ ਐਡਰੈਸ ਸੁਣ ਹੀ ਲਿਆ ਹੈਗਾ, ਇੱਥੇ ਤੁਸੀਂ ਆ ਕੇ ਦਰਸ਼ਨ ਦਿਦਾਰੇ ਕਰ ਸਕਦੇ ਹੋ।
ਹਾਂਜੀ,
ਜਲ ਪਾਣੀ ਦਾ ਪ੍ਰਬੰਧ ਹੈਗਾ, ਗ੍ਰੰਥੀ ਸਿੰਘ ਹੈਗੇ ਨੇ ਇੱਥੇ।
ਹਾਂਜੀ,
ਅਹ ਕੋਈ ਦਿੱਕਤ ਨਹੀਂ ਹੈਗੀ। ਰੋਜ਼ਾਨਾ ਇੱਥੇ ਚਾਹ ਬਣਾ ਕੇ ਬਾਹਰ ਬਾਜ਼ਾਰ 'ਚ ਛਕਾਈ ਜਾਂਦੀ ਹੈ ਇੱਥੇ ਗੁਰਦੁਆਰਾ ਸਾਹਿਬ 'ਚ ਰੋਜ਼ਾਨਾ। ਇਤਵਾਰ ਨੂੰ ਅੱਜ ਇਹਨਾਂ ਵੱਲੋਂ ਕੁਝ ਲੰਗਰ ਵੀ ਬਣਾਇਆ ਜਾਂਦਾ ਥੋੜਾ ਬਹੁਤਾ ਸੰਗਤਾਂ ਵਾਸਤੇ। ਚੌਲ ਬਣਾਏ ਹੋਏ ਸੀ ਅੱਜ, ਉਹ ਵੀ ਬਾਹਰ ਜਾ ਕੇ, ਜਿਵੇਂ ਉੱਥੇ ਇੱਥੇ ਨਾ ਮੰਦਿਰ ਬਹੁਤ ਨੇ, ਮੰਗਤੇ ਮੁੰਗਤੇ ਬੜੇ ਬੈਠੇ ਹੁੰਦੇ ਨੇ ਇੱਥੇ, ਤੇ ਉਹ ਸਾਰੇ ਫਿਰ ਲਾਗੇ ਨੇੜੇ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਛਕਣ ਚੁਗਣ ਵਾਸਤੇ।
ਹਾਂਜੀ,
ਤੇ ਬੜਾ ਬੜਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।